ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਜੀ, ਇੱਕ ਵਾਰੀ ਆਪਣੀ ਸਾਰੇ ਰਸਨਾ ਨੂੰ ਪਵਿੱਤਰ ਕਰੋ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਇੱਕ ਵਾਰੀ ਬਾਹਰ ਤੱਕ ਖਡੂਰ ਸਾਹਿਬ ਦੀ ਧਰਤੀ ਤੇ ਅੱਜ ਫਤਿਹ ਦੀ ਸਾਂਝ ਗੂੰਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਰ- ਮੌਲਿਕ ਰਚਨਾ ਆਪਣੀ ਕੋੜਾ ਛੰਦ 'ਚ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ, ਨੌਵੇਂ ਗੁਰੂ ਦਿੱਲੀ ਕਟਵਾਇਆ ਸੀਸ ਜੀ। ਕਸ਼ਮੀਰੀ ਪੰਡਤ ਅਰਜ਼ ਗੁਜ਼ਾਰਦੇ, ਧੱਕੇ ਨਾਲ ਜਨੇਊ ਸਾਡੇ ਨੇ ਉਤਾਰਦੇ। ਅਸੀਂ ਬੜੇ ਦੁਖੀ, ਸੀਨੇ ਉੱਠੇ ਚੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ। ਦਾਤਾ ਜੀ ਸਾਡੀ ਸੁਣ ਲਓ ਪੁਕਾਰ ਨੂੰ, ਕਿਹੜਾ ਹੁਣ ਚੱਲੇ ਮੁਗਲਾਂ ਦੀ ਮਾਰ ਨੂੰ। ਤੁਹਾਡੇ ਤੋਂ ਨਾ ਕੋਈ ਵੱਡਾ ਜਗਦੀਸ਼ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ। ਸਾਡਾ ਹੁਣ ਕੋਈ ਸੁਣਦਾ ਨਾ ਦੁੱਖ ਜੀ, ਅੰਨ ਪਾਣੀ ਛੁੱਟਿਆ ਨਾ ਲੱਗੇ ਭੁੱਖ ਜੀ। ਸਾਡਾ ਹੁਣ ਕੋਈ ਸੁਣਦਾ ਨਾ ਦੁੱਖ ਜੀ, ਅੰਨ ਪਾਣੀ ਛੁੱਟਿਆ ਨਾ ਲੱਗੇ ਭੁੱਖ ਜੀ। ਉਹ ਤਾਂ ਲੱਖਾਂ ਦੀ ਹੈ ਟਾਹਣੀ, ਅਸੀਂ ਦਸ ਵੀਸ ਜੀ। ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ। ਜ਼ੁਲਮ ਹਨੇਰੀ ਚੁੱਲੀ ਠੱਲ ਪਾਓ ਜੀ, ਜ਼ੁਲਮ ਹਨੇਰੀ ਚੁੱਲੀ ਠੱਲ ਪਾਓ ਜੀ। ਡੁੱਬਦਾ ਗੁਰੂ ਜੀ ਸਾਡਾ ਧਰਮ ਬਚਾਓ ਜੀ। ਦਿਲ ਉੱਤੇ ਲੱਗੀ ਗਹਿਰੀ ਡੂੰਘੀ ਠੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ। ਗੋਬਿੰਦ ਰਾਏ ਨੇ ਸਾਰੀ ਸੁਣੀ ਬਾਤ ਜੀ, ਪਿਤਾ ਮੇਰਾ ਸੀਸ ਦੇ ਕੇ ਦਊ ਰਾਤ ਜੀ। ਸੀਸ ਕਟਵਾਊ ਨਾ ਕੋਈ ਲੱਗੂ ਫੀਸ ਜੀ, ਸੀਸ ਕਟਵਾਊ ਨਾ ਕੋਈ ਲੈਣੀ ਫੀਸ ਜੀ। ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ। ਭਾਈ ਬਹੁਤ ਬਹੁਤ ਧੰਨਵਾਦ ਜੀ। ਭਾਈ ਦਿਆਲਾ ਤੇ ਨਾਲ ਸਤੀ ਦਾਸ ਜੀ, ਗੁਰਾਂ ਨਾਲ ਤੁਰੇ ਜਾਂਦੇ ਭਾਈ ਮਤੀ ਦਾਸ ਜੀ। ਮੁਖ ਤੇ ਜਲਾਲ ਕਿਹੜਾ ਕਰੂ ਰੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ। ਭਾਈ ਮਤੀ ਦਾਸ ਸਿਰ ਆਰਾ ਧਰ ਕੇ, ਦੇਗ ਚ ਦਵਾਲਾ ਵਿੱਚ ਪਾਣੀ ਗੜ ਕੇ, ਸਤੀ ਦਾਸ ਰੂਹ ਸੜ ਲਿਖਦਾ ਨਵੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ। ਪਿੰਜਰੇ ਚੋਂ ਦੇਖੀ ਗੁਰਾਂ ਸਾਰੀ ਖੇਡ ਜੀ, ਜ਼ੁਲਮ ਮਕਾਉਣਾ ਨਾ ਕੋਈ ਝੇੜ ਜੀ। ਪਿੰਜਰੇ ਚੋਂ ਦੇਖੀ ਗੁਰਾਂ ਸਾਰੀ ਖੇਡ ਜੀ, ਜ਼ੁਲਮ ਮਕਾਉਣਾ ਨਾ ਹੀ ਕੋਈ ਝੇੜ ਜੀ। ਗੁਰਾਂ ਨਾਲੋਂ ਨਾ ਕੋਈ ਵੱਧ ਕੇ ਰਹੀਸ ਜੀ, ਦੀ ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਕਟਵਾਇਆ ਸੀਸ ਜੀ। ਆਖਰੀ ਬੰਦ ਹੈ ਜੀ।
ਸੀਸ ਦੇ ਕੇ ਗੁਰਾਂ ਲੇਖੇ ਲਾਈ ਜਿੰਦ ਜੀ, ਜੇ ਤੇ ਸੀਸ ਚੁੱਕ ਲਾਈ ਨਾਹੀ ਬਿੰਦ ਜੀ। ਸੀਸ ਦੇ ਕੇ ਗੁਰਾਂ ਲੇਖੇ ਲਾਈ ਜਿੰਦ ਜੀ, ਜੇ ਤੇ ਸੀਸ ਚੁੱਕ ਨਾਹੀ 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 ਲਾਈ ਬਿੰਦ ਜੀ। ਪਾਲ ਲੱਖੀ ਸ਼ਾਹ ਪਾਈ ਬਖਸ਼ੀਸ ਜੀ, ਪਾਲ ਲੱਖੀ ਸ਼ਾਹ ਪਾਈ ਬਖਸ਼ੀਸ ਜੀ। ਨੌਵੇਂ ਗੁਰਾਂ ਦਿੱਲੀ ਚ ਕਟਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਚ ਕਟਾਇਆ ਸੀਸ ਜੀ, ਨੌਵੇਂ ਗੁਰਾਂ ਦਿੱਲੀ ਚ ਕਟਾਇਆ ਸੀਸ ਜੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।